ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹਲੇ ਵੀ ਬੱਦਲਵਾਈ ਬਣੀ ਹੋਈ ਹੈ ਜੀ ਤੇ ਕਿਣਮਣ ਕਣੀ ਦਾ ਵੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਸੈਟਲਾਈਟ ਇਮੇਜ ਤੋਂ ਕੁਝ ਖਾਸ ਕਲੀਅਰ ਨਹੀਂ ਹੋ ਰਿਹਾ, ਕਿਉਂਕਿ ਬੱਦਲਵਾਈ ਜਿਹੜੀ ਹੈ ਉਹ ਬਹੁਤ ਹਲਕੀ ਦਰਮਿਆਨੀ ਹੈ ਤੇ ਕੁਝ ਕੁ ਕਿਲੋਮੀਟਰਾਂ ਦੇ ਵਿੱਚ ਫੈਲੀ ਹੋਈ ਹੈ, ਜਿਹਦੇ ਕਾਰਨ ਮੌਸਮ ਜਿਹੜਾ ਕਿਣਮਣ ਕਣੀ ਦਾ ਕੁਝ ਕੁ ਇਲਾਕਿਆਂ 'ਚ ਬਣਦਾ ਹੋਇਆ ਨਜ਼ਰ ਆਵੇਗਾ। ਕਿਹੜੇ ਜ਼ਿਲ੍ਹੇ ਹੋਣਗੇ, ਕਿਹੜੇ ਤਹਿਸੀਲਾਂ ਹੋਣਗੀਆਂ, ਇਸ ਵੀਡੀਓ 'ਚ ਸਾਂਝੀ ਕਰਾਂਗੇ ਜਾਣਕਾਰੀ। ਅਗਰ ਮੈਂ ਤੁਹਾਨੂੰ ਤਾਜ਼ਾ ਸੈਟਲਾਈਟ ਇਮੇਜ ਦਿਖਾ ਸਕਾਂ ਤਾਂ ਉਹਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਦੇਖਣ ਨੂੰ ਮਿਲੂਗਾ ਕਿ ਕੁਝ ਕੁ ਇਲਾਕੇ ਜਿਹਦੇ ਵਿੱਚ, ਅਗਰ ਤੁਹਾਨੂੰ ਮੈਂ ਦਿਖਾ ਸਕਾਂ ਸਕਰੀਨਸ਼ਾਟ ਇੱਕ ਤਾਜ਼ਾ, ਤਾਂ ਆਹ ਵਾਲਾ ਇਲਾਕਾ ਜੀ ਉਹ ਜਿਹਦੇ ਵਿੱਚ ਚੰਡੀਗੜ੍ਹ ਤੋਂ ਨੇੜੇ ਤੇੜੇ ਬਨੂੜ ਦਾ ਇਲਾਕਾ ਤੇ ਚੰਡੀਗੜ੍ਹ ਤੋਂ ਹੁੰਦਾ ਹੋਇਆ ਮੋਹਾਲੀ, ਮੋਹਾਲੀ ਤੋਂ ਸ਼੍ਰੀ ਅਨੰਦਪੁਰ ਸਾਹਿਬ, ਰੋਪੜ, ਬੱਦੀ ਦਾ ਜਿਹੜੀ ਬੈਲਟ ਹੈ, ਉਸ ਇਲਾਕੇ ਦੇ ਵਿੱਚ ਹਲਕੀ ਜੀ ਬੂੰਦਾਬਾਂਦੀ, ਕਿਣਮਣ ਕਣੀ ਦੇਖਣ ਨੂੰ ਮਿਲ ਸਕਦੇ। ਥੋੜ੍ਹਾ ਜਿਹਾ ਲੁਧਿਆਣੇ ਤੋਂ ਇਹ ਇਲਾਕਾ ਜੀ ਜਿਹੜਾ ਆਪਣਾ ਮਲੇਰਕੋਟਲੇ ਦਾ ਕੁਝ ਕਹਿ ਸਕਦੇ ਆ, ਤੇ ਥੋੜ੍ਹਾ ਜਿਹਾ ਆਪਾਂ ਨੂੰ ਪਠਾਨਕੋਟ ਤੋਂ ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ, ਇਹ ਨੇੜੇ ਤੇੜੇ ਦੇ ਕੁਝ ਕੁ ਬੈਲਟ ਹੈ ਜਿਹਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਪੰਜਾਬ ਦਾ ਮੌਸਮ ਵੈਸੇ ਕਲੀਅਰ ਹੈ, ਹਲਕੀ ਬੱਦਲਵਾਈ ਦੇ ਨਾਲ ਧੁੱਪ ਵੀ ਦੇਖੀ ਗਈ। ਤੁਸੀਂ ਵੀ ਕਮੈਂਟ ਕਰੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਮੌਸਮ ਦੇ ਫਿਲਹਾਲ। ਜਾਣਕਾਰੀ ਚੰਗੀ ਲੱਗੂਗੀ, ਵੀਡੀਓ ਲਾਈਕ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਜਿਹੜੀ ਕਿਣਮਣ ਕਣੀ ਦੀ ਉਮੀਦ ਹੈ ਉਹ ਸਾਨੂੰ ਥੋੜ੍ਹੀ ਜਿਹੀ ਅਗਰ ਬਨੂੜ ਤੋਂ ਅਗਰ ਗੱਲ ਕਰੀਏ, ਲਾਂਡਰਾਂ, ਖਰੜ, ਖਰੜ ਤੋਂ ਮੋਹਾਲੀ, ਕੁਰਾਲੀ, ਰੂਪਨਗਰ, ਰੋਪੜ ਤੋਂ ਥੋੜ੍ਹਾ ਜਿਹਾ ਅਗਰ ਗੱਲ ਕਰੀਏ ਅਸੀਂ ਨੂਰਪੁਰ ਬੇਦੀ ਦਾ ਇਲਾਕਾ ਜਾਂ ਬੱਦੀ ਦਾ ਇਲਾਕਾ, ਥੋੜ੍ਹਾ ਜਿਹਾ ਇਹਦੇ ਵਿੱਚ ਗੜ੍ਹਸ਼ੰਕਰ ਅਤੇ ਨੰਗਲ ਊਨਾ, ਇਹ ਇਲਾਕੇ ਨੇ ਜਿਨ੍ਹਾਂ ਵਿੱਚ ਥੋੜ੍ਹੀ ਜਿਹੀ ਬੂੰਦਾਬਾਂਦੀ ਦੀ ਉਮੀਦ ਬਣਦੀ ਨਜ਼ਰ ਆ ਰਹੀ ਹੈ। ਅਗਲੇ ਇੱਕ ਅੱਧੇ ਘੰਟੇ ਦੇ ਵਿੱਚ ਥੋੜ੍ਹੀ ਜਿਹੀ ਕਿਸੇ ਕਿਸੇ ਇਲਾਕੇ 'ਚ ਕਿਣਮਣ ਕਣੀ ਹੋ ਸਕਦੀ ਹੈ। ਦੂਜਾ ਜਿਹੜਾ ਮਲੇਰਕੋਟਲੇ ਤੋਂ ਤੁਹਾਨੂੰ ਦੱਸਿਆ ਕਿ ਲੁਧਿਆਣੇ ਵਾਲਾ ਪਾਸਾ, ਇਹਦੇ ਵਿੱਚ ਵੀ ਬਹੁਤ ਘੱਟ ਚਾਂਸ ਨੇ, ਪੰਜ ਪਰਸੈਂਟ ਉਮੀਦ ਹੈ, ਕਾਲੀ ਬੱਦਲਵਾਈ ਬਣੀ ਹੋਈ ਹੈ। ਤੇ ਦੂਜਾ ਤੇ ਤੀਜਾ ਸਿਸਟਮ ਜਿਹੜਾ ਆਪਣਾ ਦਸੂਹਾ ਮੁਕੇਰੀਆਂ ਦੇ ਨੇੜੇ ਤੇੜੇ, ਇਹਦੇ ਵਿੱਚ ਵੀ ਬਹੁਤ ਚਾਂਸ ਘੱਟ ਨੇ, ਸ਼ਾਇਦ ਹਵਾ ਦੇ ਨਾਲ ਮੌਸਮ ਅੱਗੇ ਪਿੱਛੇ ਨਿਕਲ ਜਾਵੇ। ਬਾਕੀ ਓਵਰਆਲ ਜਿਹੜਾ ਮੌਸਮ ਹੈ ਉਹ ਠੀਕ ਹੈ, ਠੰਡ ਥੋੜ੍ਹੀ ਜਿਹੀ ਵਧੀ ਹੋਈ ਹੈ, ਕੱਲ੍ਹ ਨਾਲੋਂ ਤਾਪਮਾਨ ਘੱਟ ਨੇ, ਥੋੜ੍ਹੇ ਅਠਾਰਾਂ ਕੁ ਡਿਗਰੀ ਤਾਪਮਾਨ ਵੱਧ ਤੋਂ ਵੱਧ ਦੇਖਿਆ ਗਿਆ ਤੇ ਸ਼ਾਮ ਹੁੰਦੇ ਹੁੰਦੇ ਠੰਡ ਜਿਹੜੀ ਹੈ ਹੋਰ ਵੱਧਦੀ ਹੋਈ ਪੰਜਾਬ ਦੇ ਵਿੱਚ ਨਜ਼ਰ ਆਵੇਗੀ। ਬਾਕੀ ਇਹ ਜਿਹੜੀ ਅਪਡੇਟ ਹੈ ਮੌਸਮ ਦੀ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਹੈ, ਸਵੇਰੇ ਕੁਛ ਹੁੰਦੀ ਹੈ, ਦੁਪਹਿਰ ਤੇ ਸ਼ਾਮ ਨੂੰ ਥੋੜ੍ਹਾ ਜਿਹਾ ਸਿਸਟਮ ਚੇਂਜ ਹੋ ਜਾਂਦਾ। ਇਸ ਕਰਕੇ ਬਾਰ-ਬਾਰ ਬੇਨਤੀ ਕਰਦੇ ਹੁੰਦੇ ਆ ਕਿ ਪੇਜ ਤੇ ਅਗਰ ਨਵੇਂ ਹੋ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਤਾਂ ਜੋ ਕੋਈ ਵੀ ਜਾਣਕਾਰੀ ਤੁਹਾਡੇ ਕੋਲੋਂ ਮਿਸ ਨਾ ਹੋਵੇ। ਅਗਰ ਸਾਡੀ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਪੇਜ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ।